ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਅੱਜ ਅਸੀਂ ਤਲਵੰਡੀ ਭਾਈ ਦੇ ਵਿਸ਼ਵਕਰਮਾ ਗੁਰਦੁਆਰੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਪੰਜ ਨਵੰਬਰ ਨੂੰ ਕੱਲ ਸ਼ਾਮ ਨੂੰ ਅਚਾਨਕ ਅੱਗ ਲੱਗਣ ਦੀ ਗੱਲ ਆਈ ਸੀ। ਅੱਜ ਅਸੀਂ ਉਹਨਾਂ ਨਾਲ ਗੱਲ ਕਰਕੇ ਦੇਖਦੇ, ਸਾਡੇ ਨਾਲ ਗੁਰਦੁਆਰੇ ਦੇ ਬਾਬਾ ਜੀ ਵੀ ਮੌਜੂਦ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਅੱਗ ਲੱਗਣ ਦਾ ਕੀ ਚੱਕਰ ਹੈ। ਅੱਜ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇਹ ਜਿਹੜਾ ਗੁਰਦੁਆਰੇ ਦੇ ਵਿੱਚ ਕੱਲ ਘਟਨਾ ਹੋਈ ਆ ਅੱਗ ਲੱਗਣ ਦੀ, ਕੀ ਕਾਰਨ ਹੋਇਆ?
ਇਹ ਜੀ ਸ਼ਾਰਟ ਕਰ ਸਰਕਟ ਹੀ ਹੋਇਆ ਕੋਈ ਅੰਦਰੋਂ, ਉਹਦੀ ਵਜ੍ਹਾ ਨਾਲ ਹੀ ਹੋਈ ਆ। ਹੋਰ ਤਾਂ
ਬਾਬਾ ਜੀ ਬਾਬਾ ਜੀ ਜਦੋਂ ਅੱਗ ਲੱਗੀ ਆ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਅੰਦਰ?
ਸਾਢੇ ਕੁ ਤਿੰਨ ਦੇ ਕਰੀਬ ਜੀ ਬੱਚਿਆਂ ਦੀ ਕਲਾਸ ਲੱਗਦੀ ਹੈ ਸ਼ਾਮ ਨੂੰ, ਉਦੋਂ ਮੇਰਾ ਬੇਟਾ ਜੋ ਗਿਆ ਗੇਟ ਖੋਲ੍ਹਣ, ਉਹਨੂੰ ਧੂੰਆਂ ਦਿਖਿਆ ਅੰਦਰ, ਇਹਨੂੰ ਮੈਨੂੰ ਬੁਲਾਇਆ। ਅਸੀਂ ਜਦੋਂ ਜਾ ਗੇਟ ਖੋਲ੍ਹਿਆ ਤੇ ਇੱਕਦਮ ਬਲਾਸਟ ਹੋ ਗਿਆ ਅੰਦਰ।
ਤੇ ਬਾਬਾ ਜੀ, ਜਦੋਂ ਬੱਚਿਆਂ ਨੇ ਬਾਹਰ ਖੋਲ੍ਹਿਆ ਸੀਗਾ, ਬੱਚਿਆਂ ਦਾ ਬਚਾ ਰਿਹਾ ਸਾਰਿਆਂ ਦਾ?
ਹਾਂ, ਬੱਚਿਆਂ ਦਾ ਬਚਾ ਰਿਹਾ ਤਕਰੀਬਨ। ਫਿਰ ਅਸੀਂ ਦੋਨੋਂ ਜੀ ਅੰਦਰ ਗਏ, ਉਹ ਇੱਕਦਮ ਹੀ ਅੱਗ ਨੇ ਜ਼ੋਰ ਫੜ ਲਿਆ ਤੇ ਸਾਰਾ ਕੁਝ ਜੋ ਹਜ਼ੂਰੀ 'ਚ ਸੀਗਾ ਸਾਰਾ ਇੱਕਦਮ ਹੀ ਅੱਗ ਦੀ ਲਪਟ 'ਚ ਆ ਗਿਆ।
ਤੇ ਬਾਬਾ ਜੀ, ਜਿਹੜਾ ਅੱਗ ਨੂੰ ਕਾਬੂ ਪਾਇਆ ਗਿਆ ਵੀ ਕਿਵੇਂ ਪਾਇਆ ਗਿਆ?
ਉਹ ਅੱਗ ਨੂੰ ਕੁਛ ਤਾਂ ਜੀ ਆ ਅੱਗ ਬੁਝਾਊ ਯੰਤਰ ਜੇ ਸੀ ਉਹ ਮਾਰੇ, ਫਿਰ ਕੁਛ ਆਲੇ ਦੁਆਲੇ ਜਿੰਨੇ ਸੀ ਦੁਕਾਨਾਂ ਵਾਲੇ, ਕੋਈ ਸੰਗਤ, ਜਿਵੇਂ ਜਿਵੇਂ ਪਤਾ ਲੱਗਿਆ ਬੱਚਿਆਂ ਨੇ ਸਾਡਿਆਂ ਨੇ ਬਾਲਟੀਆਂ ਭਰ ਭਰ ਕੇ ਪਾਣੀ ਪਹੁੰਚਾਈਆਂ। ਧੂੰਆਂ ਬਹੁਤ ਸੀ, ਦਿਖਦਾ ਨਹੀਂ ਸੀ ਅੰਦਰ। ਫਿਰ ਜਿਵੇਂ ਜਿਵੇਂ ਪਤਾ ਲੱਗਿਆ ਸੰਗਤ ਬਹੁਤ ਇਕੱਠੀ ਹੋ ਗਈ, ਫਿਰ ਉਹਨਾਂ ਨੇ ਤਕਰੀਬਨ ਦੋ ਘੰਟਿਆਂ ਦੇ ਵਿੱਚ ਅੱਗ ਤੇ ਕਾਬੂ ਪਿਆ ਜੀ।
ਬਾਬਾ ਜੀ, ਇਹਦੇ ਵਿੱਚ ਪਾਲਕੀ ਅਮ, ਵਗੈਰਾ ਕੁਛ ਬਚਾਅ ਹੋਇਆ ਜਾਂ ਨਹੀਂ?
ਨਹੀਂ ਜੀ, ਪਾਲਕੀ ਸਾਰੀ ਅਗਨ ਭੇਟ ਹੋ ਗਈ। ਗੁਰੂ ਗ੍ਰੰਥ ਸਾਹਿਬ ਦਾ ਇੱਕ ਸਰੂਪ ਅਗਨ ਭੇਟ ਹੋ ਗਿਆ। ਉੱਪਰ ਸੱਚਖੰਡ 'ਚ ਪੰਜ ਸਰੂਪ ਸੀ, ਉਹ ਬਚ ਗਏ, ਉਹਨਾਂ ਨੂੰ ਕੁਛ ਨਹੀਂ ਹੋਇਆ ਬਸ। ਹੋਰ
ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਮੈਂ ਸੁਣਿਆ ਸੀਗਾ ਤੁਸੀਂ ਬਹੁਤ ਕੋਸ਼ਿਸ਼ ਕੀਤੀ।
ਹਾਂਜੀ, ਬਹੁਤ ਜੀ, ਮੇਰੇ ਹੱਥ ਸੜ ਗਏ ਸਾਰੇ ਉਸ ਚੱਕਰ 'ਚ ਤੇ ਕੱਚ ਬਹੁਤ ਜ਼ਿਆਦਾ ਸੀ ਅੰਦਰ, ਛੱਤ ਤੋਂ ਟਾਈਲਾਂ ਡਿੱਗਣ ਲੱਗ ਪਈਆਂ। ਕੋਸ਼ਿਸ਼ ਬਹੁਤ ਕੀਤੀ ਪਰ ਨਹੀਂ, ਅੱਗ ਬਹੁਤ ਜ਼ਿਆਦਾ ਤੇਜ਼ ਸੀ।
ਹੋਰ ਵੀ ਮੌਜੂਦ ਹੈ ਐਸਜੀਪੀਸੀ ਦੇ ਸੁਖਪਾਲ ਸਿੰਘ ਮੈਂਬਰ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਇਸ ਬਾਰੇ ਕੀ ਕਹਿਣਾ ਚਾਹਣਗੇ। ਸਤਿ ਸ਼੍ਰੀ ਅਕਾਲ ਅ, ਸਰ, ਇਹ ਜਿਹੜਾ ਘਟਨਾ ਹੋਈ ਹੈ ਕੱਲ ਗੁਰਦੁਆਰਾ ਸਾਹਿਬ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਗੁਰਦੁਆਰਾ ਵਿਸ਼ਵਕਰਮਾ ਭਵਨ ਵਿਖੇ ਕੱਲ੍ਹ ਜੋ ਘਟਨਾ ਹੋਈ ਹੈ, ਉਹ ਅਚਾਨਕ ਬਿਜਲੀ ਦਾ ਸ਼ਾਰਟ ਹੋਣ ਕਰਕੇ, ਸ਼ਾਰਟ ਸਰਕਟ ਨਾਲ ਹੋਈ ਹੈ। ਉਹ ਅਚਾਨਕ ਹੀ ਸਾਢੇ ਤਿੰਨ ਵਜੇ ਜਦੋਂ ਇਹਨਾਂ ਨੇ ਗੇਟ ਖੋਲ੍ਹਿਆ, ਕੁਦਰਤੀ ਪਤਾ ਲੱਗਾ ਧੂੰਆਂ ਹੀ ਅੰਦਰ ਬਹੁਤ। ਫਿਰ ਇਹਨਾਂ ਨੇ ਸਾਰਿਆਂ ਨੇ ਬਹੁਤ ਕੋਸ਼ਿਸ਼ ਕਰਕੇ ਅਗਨ ਜਿਹੜਾ ਪ੍ਰਕਾਸ਼ ਕੀਤਾ ਸੀ ਸਰੂਪ, ਉਹ ਤੋਂ ਅਗਨ ਭੇਟ ਹੋ ਗਿਆ। ਬਾਕੀ ਸਰੂਪ ਜਿਹੜੇ ਸੀਗੇ ਉਹ ਸਾਰੇ ਸੁਰੱਖਿਅਤ ਹੈ, ਉਹਨਾਂ ਨੂੰ ਬਚਤ ਹੈ, ਕੋਈ ਕੁਛ ਨਹੀਂ ਹੋਇਆ। ਇਹ ਅਚਾਨਕ ਹੀ ਹੋਇਆ, ਕਿਸੇ ਦੀ ਕੋਈ ਗਲਤੀ ਨਹੀਂ, ਕਿਸੇ ਨੇ ਕੋਈ ਸ਼ਰਾਰਤ ਨਹੀਂ।
ਸੋ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਐਸਜੀਪੀਸੀ ਦੇ ਮੈਂਬਰਾਂ ਨਾਲ ਵੀ ਗੱਲ ਕਰਕੇ ਵੇਖੀ ਆ ਤੇ ਅਸੀਂ ਬਾਬਾ ਜੀ ਨਾਲ ਵੀ ਗੱਲਬਾਤ ਕਰਕੇ ਦੇਖੀ ਆ। ਉਹਨਾਂ ਦਾ ਅੱਗ ਲੱਗਣ ਦਾ ਉਹਨਾਂ ਨੇ ਕਾਰਨ ਦੱਸਿਆ ਕਿ ਬਿਜਲੀ ਸ਼ਾਰਟ ਸਰਕਟ ਦਾ ਸ- ਅ, ਮਤਲਬ ਕਿ ਹੋਇਆ ਕੁਛ ਐਦਾਂ ਹੀ ਤਾਰਾਂ ਤੂਰਾਂ ਤੋਂ। ਮਤਲਬ ਕਿ ਅਸੀਂ ਬਾਬਾ ਜੀ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਦੇਖੀ ਆ। ਚਲੋ ਵੇਖਿਆ ਜਾਵੇ ਤਾਂ ਬਹੁਤ ਮਾੜਾ ਹੋਇਆ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸੰਗਤਾਂ ਨੇ ਕਿਵੇਂ ਆ ਕੇ ਕਾਬੂ ਪਾਇਆ ਤੇ ਕਿਵੇਂ ਸੁਰੱਖਿਅਤ ਕੀਤਾ ਗੁਰਦੁਆਰਾ ਸਾਹਿਬ ਨੂੰ। ਤਲਵੰਡੀ ਭਾਈ ਤੋਂ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ, ਅਸੀਂ ਹੋਰ ਖਬਰਾਂ ਲੈ ਕੇ ਹਾਜ਼ਰ ਹੋਈਏ।